ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਖੜੇ ਹਾਂ, ਜਿੱਥੇ ਕਿ ਭਾਜਪਾ ਆਗੂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਹੈ। ਤੇ ਜਿਸ ਵੇਲੇ ਉਹ ਆਪਣੀ ਜੁਐਲਰੀ ਸ਼ਾਪ ਖੋਲ ਰਹੇ ਸਨ ਤਾਂ ਅਚਾਨਕ ਉਹਨਾਂ ਦੇ ਉੱਤੇ ਨੌਜਵਾਨਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ। ਤਾਂ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਉਸ ਦੁਕਾਨ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵਿਸ਼ਾਲ ਜੁਐਲਰੀ ਹਾਊਸ, ਜੋ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ 'ਚ ਹੈ। ਤਾਂ ਬਿਲਕੁਲ ਪੁਲਿਸ ਸਟੇਸ਼ਨ ਦੀ ਮਹਿਜ 200 ਮੀਟਰ ਦੀ ਦੂਰੀ ਦੇ ਉੱਤੇ ਇਸ ਦੁਕਾਨ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਉਸਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਸੀਸੀਟੀਵੀ ਦੀ ਘਟਨਾ ਇਸ ਲੱਗੇ ਕੈਮਰੇ ਦੇ ਵਿੱਚ ਕੈਦ ਹੋਈ ਹੈ, ਕਿਉਂਕਿ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਦੁਕਾਨ ਦੇ ਬਾਹਰ ਇੱਕ ਸੀਸੀਟੀਵੀ ਲੱਗਾ ਸੀ। ਤਾਂ ਅਚਾਨਕ ਉਸ ਦੁਕਾਨ ਜਦੋਂ ਖੋਲ੍ਹਣ ਵਾਸਤੇ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਇੱਥੇ ਹਮਲਾ ਕੀਤਾ ਜਾਂਦਾ ਹੈ, ਤਾਂ ਜਿਸ ਦੇ ਵਿੱਚ ਕਿ ਦੋ ਤੋਂ ਤਿੰਨ ਫਾਇਰ ਜਿਹੜੇ ਨੇ ਦੱਸੇ ਜਾ ਰਹੇ ਕਿ ਉਹਦੇ ਤੇ ਕੀਤੇ ਗਏ ਸੀ, ਪਰ ਉਹਨਾਂ ਨੂੰ ਗੋਲੀ ਨਹੀਂ ਲੱਗਦੀ। ਤਾਂ ਉਸ ਤੋਂ ਬਾਅਦ ਉਹ ਭੱਜਦੇ ਨੇ, ਤਾਂ ਉਸ ਤੋਂ ਬਾਅਦ ਸਾਰਾ ਮਾਮਲਾ ਸਾਹਮਣੇ ਆਉਂਦਾ ਹੈ। ਤਾਂ ਭਾਜਪਾ ਆਗੂ ਵੀ ਇਸ ਵੇਲੇ ਇੱਥੇ ਮੌਜੂਦ ਨੇ ਤੇ ਦੁਕਾਨ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਭਾਈ ਸਾਹਿਬ, ਕੀ ਹੋਇਆ ਜੋ ਘਟਨਾ ਵਾਪਰੀ ਹੈ?
ਦੇਖੋ ਜੀ ਸੁਮਿਤ ਜੀ, ਮੈਂ ਸਰਬਜੀਤ ਸਿੰਘ ਸ਼ੰਟੀ, ਭਾਰਤੀ ਜਨਤਾ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਪੁੱਛਦੀ ਹੈ ਵੀ ਸਾਡੀਆਂ ਉਪਲਬਧੀਆਂ ਕੀ ਨੇ। ਉਪਲਬਧੀਆਂ ਉਹਨਾਂ ਦੀਆਂ ਇਹ ਜੇ ਰਾਤ ਦੇ ਹਨੇਰੇ 'ਚ ਨਹੀਂ, ਦਿਨ ਦੇ ਚਾਨਣੇ 'ਚ ਸਵੇਰੇ 11 ਵਜੇ ਤਿੰਨ ਗੈਂਗਸਟਰ ਆਉਂਦੇ ਨੇ। ਆਂਦਿਆਂ ਹੀ ਇੱਕ ਸ਼ਰੀਫ ਕਾਰੋਬਾਰੀ ਜਿਹੜਾ ਹੁੰਦਾ ਵਾ, ਉਹਨੂੰ ਆ ਕੇ ਗੋਲੀਆਂ ਮਾਰ ਦਿੰਦੇ ਨੇ ਤੇ ਉਹ ਵਿਚਾਰਾ ਸਵੇਰੇ 10 ਵਜੇ ਮੱਥਾ ਟੇਕ ਕੇ ਘਰੋਂ ਨਿਕਲਦਾ ਹੈ। ਆਂਦਾ ਇੱਥੇ ਮੱਥਾ ਟੇਕ ਕੇ ਭੋਲੇ ਸ਼ੰਕਰ ਦੇ ਦਰ ਤੇ, ਤੇ ਇੱਥੇ ਆ ਕੇ ਤਾਲਾ ਖੋਲਣ ਲੱਗਦਾ ਤੇ ਬੰਦਾ ਆ ਕੇ 1.5 ਫੁੱਟ ਤੋਂ ਉਹਨੂੰ ਗੋਲੀ ਮਾਰਦਾ। ਦੂਜੀ ਗੋਲੀ ਉਹਨੂੰ ਮਾਰਦਾ ਵਾ, ਕਾਰ ਦੇ ਪਿੱਛੇ ਉਹ ਭੱਜਦਾ, ਤੀਜੀ ਗੋਲੀ ਫਿਰ ਉਹ ਅੱਗੇ ਆ ਕੇ ਮਾਰਦਾ, ਚੌਥੀ ਗੋਲੀ ਇਹ ਦੁਕਾਨ ਹੈਗੀ ਜੇ ਨਾਲ, ਇੱਥੇ ਦੁਕਾਨ ਤੇ ਆ ਕੇ ਮਾਰਦਾ ਵਾ। ਇਹ ਹਾਲਾਤ ਬਣ ਗਏ ਜੇ। ਮੈਂ ਧੰਨਵਾਦ ਕਰਨਾ ਚਾਹੁੰਦਾ ਵਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਚੁੱਘ ਜੀ ਦਾ, ਜਿਨ੍ਹਾਂ ਨੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਔਰ ਕਮਿਸ਼ਨਰ ਸਾਹਿਬ ਨੇ ਫਟਾਫਟ 15 ਮਿੰਟਾਂ ਦੇ ਵਿੱਚ ਤਿੰਨ ਡੀਐਸਪੀ, ਐਸਐਚਓ ਸਾਰਿਆਂ ਨੂੰ ਭੇਜਤਾ। ਆਮ ਆਦਮੀ ਪਾਰਟੀ ਕੋ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਕੁਐਸਚਨ ਪੇਪਰਾਂ ਦੇ ਵਿੱਚ ਤੇ ਤੁਸੀਂ ਸਵਾਲ ਪੁੱਛਦੇ ਹੋ ਵੀ ਉਪਲਬਧੀਆਂ ਸਾਡੀਆਂ ਕੀ ਨੇ, ਜੇ ਮੈਨੂੰ ਪੁੱਛਣਗੇ ਤੇ ਇਹ ਉਪਲਬਧੀ ਜੇ ਦਿਨ ਦਿਹਾੜੇ ਗੋਲੀ ਮਾਰ ਦਿੱਤੀ।
ਦੁਕਾਨ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਦੇਖੋ, ਇਹ ਦੁਕਾਨ ਦੇ ਅੰਦਰ ਜਿਹੜੀ ਹੈ, ਦੁਕਾਨ ਦੇ ਬਾਹਰ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਜੀਠਾ ਰੋਡ ਦੇ ਇਲਾਕੇ ਦੁਕਾਨ ਹੈ। ਤਾਂ ਇਸ ਵੇਲੇ ਸਾਰਾ ਜੋ ਘਟਨਾਕ੍ਰਮ ਹੈ ਇੱਥੇ ਨਜ਼ਰ ਆ ਰਿਹਾ। ਤੇ ਵਿਸ਼ਾਲ ਨਾਮ ਦਾ ਨੌਜਵਾਨ ਹੈ ਜੋ ਕਿ ਦੁਕਾਨ ਦਾ ਮਾਲਕ ਹੈ, ਜਦੋਂ ਗਿਆ ਤੇ ਉਹਦੇ ਤੇ ਅਚਾਨਕ ਹਮਲਾ ਕਰ ਦਿੱਤਾ ਜਾਂਦਾ। ਘਟਨਾ ਸਾਰੀ ਸੀਸੀਟੀਵੀ ਦੇ ਵਿੱਚ ਕੈਦ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਤੇ ਦੁਕਾਨ ਦੇ ਅੰਦਰ ਪੁਲਿਸ ਇਸ ਵੇਲੇ ਪਹੁੰਚੀ, ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਹੈ ਉਹਨਾਂ ਵੱਲੋਂ ਬਿਆਨ ਦਰਜ ਕਰਾਏ ਜਾ ਰਹੇ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਤਾਂ ਸਰੇਆਮ ਤੁਸੀਂ ਦੇਖੋ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਦੇ ਵਿੱਚ ਇਹ ਘਟਨਾ ਘਟੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਵੱਲੋਂ ਇੱਥੇ ਬਿਆਨ ਦਰਜ ਕੀਤੇ ਜਾ ਰਹੇ ਨੇ। ਆਲੀਸ਼ਾਨ ਦੁਕਾਨ ਹੈ, ਤੁਹਾਨੂੰ ਅਸੀਂ ਜੁਐਲਰ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਦੁਕਾਨ ਦੀਆਂ ਕਿ ਤੁਸੀਂ ਵੇਖੋ ਕਿ ਇੱਕ ਆਲੀਸ਼ਾਨ ਦੁਕਾਨ ਤੇ ਹੈ, ਉੱਥੇ ਜਿਹੜਾ ਹੈ ਘਟਨਾਕ੍ਰਮ ਹੋਇਆ ਹੈ। ਵਿਸ਼ਾਲ ਜੀ, ਕੀ ਮਸਲਾ ਹੈ?
ਮਸਲਾ ਜੀ ਇਹ ਰੋਜ਼ ਰੂਟੀਨ ਦੀ ਤਰ੍ਹਾਂ ਮੈਂ ਸਵੇਰੇ ਦੁਕਾਨ 'ਤੇ ਆਇਆ, ਮੈਂ ਦੁਕਾਨ ਖੋਲ੍ਹੀ ਨਹੀਂ, ਦੁਕਾਨ ਨੂੰ ਉਤਰ ਕੇ ਚਾਬੀ ਲਗਾ ਰਿਹਾ ਤੇ ਮੁੰਡਾ ਮੇਰੇ ਕੋਲ ਆ ਗਿਆ, ਹਾਰਡਲੀ 1.5 ਤੋਂ 2 ਫੁੱਟ ਦੀ ਦੂਰੀ 'ਤੇ ਹੈਗਾ ਸੀ। ਉਹਨੇ ਪਹਿਲਾਂ ਫਾਇਰ ਕਰਤਾ ਮੇਰੇ ਕੋਲ ਹੀ, ਉਹ ਫਾਇਰ ਹੋਇਆ ਨਹੀਂ, ਮਿਸ ਹੋ ਗਿਆ, ਉਹ ਫਾਇਰ ਭੁੰਜੇ ਡਿੱਗ ਪਿਆ ਜਿੰਦਾ ਕਾਰਤੂਸ। ਫਿਰ ਮੈਂ ਉਹਨੂੰ ਪੁੱਛਿਆ, ਇਹ ਕੀ ਕਰਦਾ ਪਿਆ ਇਹ? ਮੇਰੇ ਦਿਮਾਗ 'ਚ ਨਹੀਂ ਕੁਛ ਆਇਆ। ਬੰਦਾ ਦੇਖੋ, ਜਦੋਂ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤੇ ਬੰਦਾ ਸੋਚਦਾ। ਮੈਂ ਕਿਹਾ, ਇਹ ਕੀ ਕਰਦਾ ਪਿਆ, ਗੋਲੀ ਕਿਉਂ ਚਲਾਉਂਦਾ ਪਿਆ ਤੂੰ? ਉਹਨੇ ਫਿਰ ਦੂਸਰੀ ਫਾਇਰ ਕਰਤਾ, ਉਹ ਵੀ ਮਿਸ ਹੋ ਗਿਆ, ਸਾਹਮਣੇ ਕਾਰ ਖਲੋਤੀ ਸੀ।
ਤੇ ਤੁਹਾਡੀ ਕੋਈ ਦੁਸ਼ਮਣੀ ਸੀ?
ਮੇਰੀ ਕੋਈ ਦੁਸ਼ਮਣੀ ਨਹੀਂ।
ਕੋਈ ਰੇਕੀ ਹੋਈ ਤੁਹਾਡੀ?
ਹਾਂ, ਰੇਕੀ ਹੋਈ ਜੀ। ਕੱਲ੍ਹ ਇਹੀ ਮੁੰਡਾ ਕੱਲ੍ਹ ਸ਼ਾਮੀ 4 ਕੁ ਵਜੇ ਦੇ ਕਰੀਬ ਆਇਆ, ਪੁੱਛਣ ਆਇਆ ਕਿ ਚਾਂਦੀ ਦਾ ਕੜਾ ਬਣ ਜਾਏਗਾ। ਮੇਰੇ ਨਾਲ ਗੱਲ ਨਹੀਂ ਹੋਈ, ਮੇਰੇ ਭਤੀਜੇ ਨਾਲ ਗੱਲ ਹੋਈ। ਮੈਂ ਕਿਉਂਕਿ ਅੰਦਰ ਦੂਸਰੇ ਕਸਟਮਰ ਸੀ, ਮੈਂ ਉਹਨਾਂ ਨਾਲ ਡੀਲ ਕਰ ਰਿਹਾ ਸੀ ਤੇ ਇਹਨੇ ਕਿਹਾ ਹਾਂ ਬਣ ਜਾਏਗਾ। ਕਹਿੰਦਾ ਕੋਈ ਗੱਲ ਨਹੀਂ, ਮੈਂ ਕੱਲ੍ਹ ਆਉਂਦਾ। ਤੇ ਉਹ ਅੱਜ ਮੈਂ ਸਵੇਰੇ ਦੁਕਾਨ ਤੇ ਘਰੋਂ 10:30 ਰੋਜ਼ ਰੂਟੀਨ ਦਾ ਨਿਕਲੀਦਾ ਜੀ 10:30 ਵਜੇ।
ਕੋਈ ਫਰੋਤੀ
ਫਿਰ ਕੋਈ ਕਾਲ ਨਹੀਂ, ਥ੍ਰੈਟ ਕਾਲ ਨਹੀਂ ਆਈ ਜੀ ਮੈਨੂੰ, ਕੋਈ ਨਹੀਂ ਆਈ ਜੀ।
ਥ੍ਰੈਟ ਕਾਲ ਨਹੀਂ ਆਈ? ਤੇ ਫਿਰ ਕੀ ਸਮਝਦੇ ਹੋ ਕੀ ਹੈ?
ਸਿੱਧਾ ਹੀ ਮਤਲਬ ਕਿ ਮਾਰਨ ਦੀ ਮਨਸ਼ਾ ਨਾਲ ਆਇਆ ਸੀ ਜੀ। ਦੇਖੋ, ਜੇ ਲੁੱਟਣ ਦੀ ਆਉਂਦਾ ਤਾਂ ਦੁਕਾਨ ਖੁੱਲ੍ਹੀ ਹੋਣੀ ਸੀ, ਦੁਕਾਨ ਤੇ ਬੰਦ ਸੀ ਮੇਰੀ।
ਤੁਸੀਂ ਇਲੈਕਸ਼ਨ ਵੀ ਲੜੇ ਹੋ, ਉਹ ਵੀ ਕੁਝ ਲੱਗਦਾ ਕੁਝ ਇਦਾਂ ਦਾ?
ਦੇਖੋ ਜੀ, ਹੁਣ ਮੈਂ ਤਾਂ ਕੁਛ ਨਹੀਂ ਕਹਿ ਸਕਦਾ, ਪਬਲਿਕ 'ਚ ਤਾਂ ਹੈਗਾ ਹੀ ਆ, ਪਰ ਮੈਨੂੰ ਇਹ ਨਾ ਮੇਰੀ ਕਿਸੇ ਨਾਲ ਦੁਸ਼ਮਣੀ ਹੈ, ਨਾ ਅੱਜ ਤੱਕ ਮੈਂ ਕਿਸੇ ਨਾਲ ਲੜਿਆ, ਨਾ ਮੈਂ ਕਿਸੇ ਨਾਲ ਉੱਚਾ ਨੀਵਾਂ ਬੋਲਿਆ ਜੀ ਅੱਜ ਤੱਕ ਕਿਸੇ ਨਾਲ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸਰ ਕੀ ਕਾਰਵਾਈ ਅਮਲ 'ਚ ਲਿਆਂਦੀ ਜੇ ਸਰ ਇਹਦੇ 'ਚ ਹੁਣ?
FIR ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜੋ ਵੀ ਹੋਏਗਾ ਸਾਹਮਣੇ ਆ ਜਾਏਗਾ ਜੀ।
ਤੇ ਕਿੰਨੀਆਂ ਗੋਲੀਆਂ ਸਰ ਚੱਲੀਆਂ ਇੱਥੇ ਦੱਸਿਆ ਜਾ ਰਿਹਾ?
ਨਹੀਂ, ਗੋਲੀ ਨਹੀਂ ਚੱਲੀ, ਮਿਸ ਹੋ ਗਈ ਹੈ, ਗੋਲੀ ਕੋਈ ਨਹੀਂ ਚੱਲੀ ਹੈ ਜੀ।
ਪਰ ਅਟੈਂਪਟ ਹੋਇਆ ਕੋਈ ਲੁੱਟ ਲੱਟ ਦੀ ਕੋਈ?
ਹਾਂਜੀ, ਅਟੈਂਪਟ ਹੋਇਆ ਜੀ। ਨਹੀਂ, ਲੁੱਟ ਵਾਲੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਦੀ ਤੁਹਾਨੂੰ ਵੱਡੀ ਅਪਡੇਟ ਦੇ ਕੇ ਦੱਸ ਰਹੇ ਹਾਂ ਕਿ ਇਹ ਦੁਕਾਨ ਦੇ ਮਾਲਕ ਨੇ ਵਿਸ਼ਾਲ, ਜੋ ਕਿ ਭਾਜਪਾ ਦੇ ਆਗੂ ਨੇ, ਅਤੇ ਉਹਨਾਂ ਦੇ ਨਾਲ ਜਿਹੜੇ ਨੇ ਇਸ ਵੇਲੇ ਪੁਲਿਸ ਦੇ ਅਧਿਕਾਰੀ ਮੌਜੂਦ ਨੇ ਤੇ ਉਹਨਾਂ ਵੱਲੋਂ ਸਾਰੀ ਇਹ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਆਲੀਸ਼ਾਨ ਦੁਕਾਨ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜਾ ਹੈ ਕਿ ਉੱਥੇ ਜਿਹੜਾ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਲੁੱਟ ਦੀ ਕੋਸ਼ਿਸ਼, ਕਿਉਂਕਿ ਜਿਸ ਵੇਲੇ ਉਹ ਦੁਕਾਨ ਖੋਲ੍ਹ ਰਹੇ ਸੀ ਤੇ ਅਚਾਨਕ ਜਿਹੜਾ ਹੈ ਉਹਨਾਂ ਵੱਲੋਂ ਇਸ ਦੁਕਾਨ ਦੇ ਉੱਤੇ ਜਿਹੜਾ ਹੈ, ਤੁਹਾਨੂੰ ਪੂਰੇ ਦੁਕਾਨ ਦੀ ਵੀਡੀਓ ਵੀ ਅਸੀਂ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਵੇਖੋ ਕਿ ਜਿਹੜਾ ਹੈ ਇੱਥੇ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਜਦੋਂ ਨੌਜਵਾਨ ਆਉਂਦਾ ਹੈ ਤਾਂ ਉਸ ਦੇ ਵੱਲੋਂ ਜਿਹੜਾ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਸੀ ਅੰਮ੍ਰਿਤਸਰ ਤੋਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਸੀਂ ਦੁਕਾਨ ਦੇ ਅੰਦਰ ਮੌਜੂਦ ਆ, ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅੰਦਰ CCTV ਵੀ ਲੱਗੇ ਨੇ ਤੇ ਬਾਹਰ ਵੀ CCTV ਲੱਗੇ ਨੇ, ਜਿਸ ਦੇ ਵਿੱਚ ਜਿਹੜਾ ਹੈ ਸਾਰੀ ਘਟਨਾ ਜਿਹੜੀ ਹੈ ਕੈਦ ਹੋਈ ਹੈ। ਔਰ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਵਿਸ਼ਾਲ ਜੁਐਲਰੀ ਹਾਊਸ ਜੋ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਜਿਹੜੀ ਹੈ ਉਸ ਦੀ ਦੁਕਾਨ ਤੇ ਫਾਇਰਿੰਗ ਹੋਈ ਹੈ। ਤਾਂ ਫਿਲਹਾਲ ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਪਰ ਵੱਡਾ ਮਾਮਲਾ ਹੈ ਕਿ ਅੰਮ੍ਰਿਤਸਰ ਦਾ ਮਜੀਠਾ ਰੋਡ, ਜੋ ਕਿ ਪੌਸ਼ ਇਲਾਕਾ ਮੰਨਿਆ ਜਾਂਦਾ ਹੈ, ਦਿਨ ਦਿਹਾੜੇ ਇੱਥੇ ਗਾਹਕ ਵੀ ਹੁੰਦੇ ਨੇ ਔਰ ਬਹੁਤ ਰਸ਼ ਹੁੰਦਾ ਹੈ। ਬਿਲਕੁਲ ਮਜੀਠਾ ਰੋਡ ਤੇ ਪੁਲਿਸ ਸਟੇਸ਼ਨ ਦੇ ਨੇੜੇ ਜਿਹੜੀ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਫਿਲਹਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਦੇਖਣਾ ਹੋਏਗਾ ਕੀ ਸੱਚ ਸਾਹਮਣੇ ਆਉਂਦਾ ਹੈ। ਲੇਕਿਨ ਇੱਕ ਵਾਰ ਫਿਰ ਗੁੱਸੇ 'ਚ ਵਪਾਰੀ ਜਗਤ, ਵਪਾਰੀਆਂ ਦੇ ਉੱਤੇ ਹਮਲੇ ਦਾ ਮਾਮਲਾ ਸਾਹਮਣੇ ਆਇਆ। ਹੁਣ ਦੇਖਣਾ ਹੋਏਗਾ ਪੁਲਿਸ ਇਸ ਦੇ ਵਿੱਚ ਦੋਸ਼ੀਆਂ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.